ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਆਪਣੇ ਬੱਚਿਆਂ ਦੀ ਕਰਵਾ ਲਈਏ ਦਸਤਾਰ ਬੰਦੀ ਸੋ ਜਦੋਂ ਵੀ ਗੁਰੂ ਦਾ ਹੁਕਮ ਹੁੰਦਾ ਹੈ ਨਾ ਉਦੋਂ ਹੀ ਜਿਹੜਾ ਖੁਸ਼ੀ ਦਾ ਕਾਰਜ ਆ ਹੁੰਦਾ ਹੈ ਅਸੀਂ ਜਿੰਨਾ ਮਰਜੀ ਸੋਚ ਲਈਏ ਕਿ ਅਸੀਂ ਅੱਜ ਕਰਦੀਆਂ ਗੱਲ ਕਰਦੇ ਆ ਤੇ ਪਰ ਜਦੋਂ ਉਹਦਾ ਹੁਕਮ ਹੁੰਦਾ ਨਾ ਉਦੋਂ ਸਾਰੇ ਕਾਰਜ ਜਿਹੜੇ ਆ ਉਹ ਕੰਪਲੀਟ ਹੁੰਦੇ ਨੇ ਸੋ ਅਸੀਂ ਵੀ ਗੁਰੂ ਦੇ ਆਸ਼ੀਰਵਾਦ ਦੇ ਨਾਲ ਆਪਣੇ ਬੱਚਿਆਂ ਦੀ ਦਸਤਾਰ ਬੰਦੀ ਕਰਾਈ ਹੈ ਔਰ ਜਿਹੜੇ ਵੀ ਮੇਰੇ ਇੱਧਰਲੇ ਫਰੈਂਡ ਆ ਨਾ ਫਰੀਦাবাদ ਤੋਂ ਦੇ ਉਹ ਸਾਰੇ ਪੁੱਛਦੇ ਸੀ ਕਿ ਦਸਤਾਰਬੰਦੀ ਕੀ ਹੁੰਦੀ ਹੈ ਉਹ ਕਿੱਦਾਂ ਕਰਾਈ ਜਾਂਦੀ ਹੈ ਪਰ ਮੈਂ ਸਪੈਸ਼ਲ ਵਲੌਗ ਉਹਨਾਂ ਵਾਸਤੇ ਜਿਹੜਾ ਉਹ ਰਿਕਾਰਡ ਕੀਤਾ ਸੀ ਕਿ ਸਾਰੇ ਜਣੇ ਦੇਖ ਲੈਣ ਕਿ ਦਸਤਾਰਬੰਦੀ ਜਿਹੜੀ ਉਹ ਕਿੱਦਾਂ ਹੁੰਦੀ ਹੈ ਚਲੋ ਫਿਰ ਸ਼ੁਰੂ ਕਰਦੇ ਹਾਂ ਅਸ ਦਾ ਵੀਡੀਓ ਸਭ ਤੋਂ ਪਹਿਲਾਂ ਤਿਆਰੀ ਹੁੰਦੀ ਆ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਹਾਰਾਜ ਨੂੰ ਆਪਣੇ ਘਰ ਲਿਆਉਣਾ ਹੁੰਦਾ ਆਪਾਂ ਤੋਂ ਇਹ ਬਿਲਕੁਲ ਰੂਮ ਹੈ ਸਾਫ਼ ਸੁਥਰਾ ਕਰਕੇ ਪੂਰੀ ਤਿਆਰੀ ਜਿਹੜੀ ਉਹ ਕਰ ਦਿੱਤੀ ਜਾਂਦੀ ਹੈ ਤੇ ਇੱਥੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਆ ਉਹ ਤੀਸਰੇ ਦਿਨ ਜਿਹੜਾ ਭੋਗ ਪੈਂਦਾ ਹੈ ਉਹ ਪੂਰੇ 2 ਦਿਨ ਔਰ 12 ਵਜੇ ਤੱਕ ਜਿਹੜਾ ਅਗਲਾ ਦਿਨ ਹੈ ਪਾਠ ਹੁੰਦਾ ਹੈ ਗੁਰੂ ਜੀ ਦਾ ਔਰ ਇਹ ਸਾਰੀ ਸਵੇਰ ਦੀ ਤਿਆਰੀ ਬਿਲਕੁਲ ਹੋ ਚੁੱਕੀ ਆ ਠੀਕ ਹੈ ਔਰ ਮੇਰਾ ਉਧਰ ਜਿਹੜੇ ਸਾਡੇ ਵੇਲੀਵਾਲਾ ਉਹ ਸਾਰੇ ਪ੍ਰਸ਼ਾਦੇ ਪਾਣੀ ਦੀ ਤਿਆਰੀ ਜਿਹੜੀ ਉਹ ਕਰ ਰਹੇ ਨੇ ਕਿਉਂਕਿ ਲੰਗਰ ਵੀ ਪੂਰੇ 3 ਦਿਨ ਚੱਲ ਰਾਇਆ ਜਿਹੜਾ ਵੀ ਮੱਥਾ ਟੇਕਣ ਸਾਡੇ ਆਣਗੇ ਰਿਸ਼ਤੇਦਾਰੇ ਜਾਂ ਲੱਗੋ ਸਾਡੇ ਸਾਖ ਸੰਬੰਧੀ ਆਣਗੇ ਉਹਨਾਂ ਨੂੰ ਲੰਗਰ ਵੀ ਛੱਕੇ ਜਾਣਾ ਜਿਸ ਨੂੰ ਚਾਹ ਚਾਹੀਦੀ ਉਹ ਚਾਹ ਪੀਣੇ ਦੀ ਜਿਸ ਨੇ ਲੰਗਰ ਖਾਣਾ ਉਹ ਲੰਗਰ ਖਾਣਗੇ ਔਰ ਇਹਦੀ ਤਿਆਰੀ ਜਿਹੜੀ ਉਹ ਸਟਾਰਟ ਕਰ ਰਹੇ ਨੇ ਠੀਕ ਹੈ ਔਰ ਇਧਰ ਵੀ ਤਿਆਰੀ ਜਿਹੜੀ ਹੋ ਚੁੱਕੀ ਆ ਸੋ ਵਾਹਿਗੁਰੂ ਜੀ ਦੀ ਜਿਹੜੀ ਸਵਾਰੀ ਹੈ ਵਾਹਿਗੁਰੂ ਜੀ ਸਾਡੇ ਘਰ ਆ ਚੁੱਕੇ ਨੇ ਔਰ ਪਾਠ ਜਿਹੜਾ ਹੋ ਚੁੱਕਾ ਇਹ ਪਹਿਲਾ ਦਿਨ ਨੇ ਔਰ ਇਸ ਤਰ੍ਹਾਂ ਹੀ ਪੂਰੇ ਦੋ ਦਿਨ ਔਰ ਅਗਲੇ 12 ਵਜੇ ਜੋ ਅਗਲਾ ਦਿਨ ਨੇ ਤੀਸਰਾ ਪੂਰਾ ਪਾਠ ਹੋਣਾ ਹੈ ਉਹਨੇ ਦਿਨ ਜੜਾਏ ਤੋ ਸੋ ਵਾਰ ਡਿਊਟੀਆਂ ਲੱਗਦੀਆਂ ਨੇ ਪਾਠੀ ਸਿੰਘਾਂ ਦੀਆਂ ਦੋ ਦੋ ਘੰਟੇ ਦੀ ਹੁੰਦੀ ਹੈ ਇਹਨਾਂ ਦੀ ਡਿਊਟੀ ਔਰ ਦੋ ਘੰਟੇ ਬਾਅਦ ਜਿਸ ਤਰ੍ਹਾਂ ਇਹਨਾਂ ਨੇ ਪਾਠ ਕੀਤਾ ਫਿਰ ਅਗਲੇ ਦੋ ਘੰਟੇ ਉਹਨਾਂ ਨੇ ਪਾਠ ਕਰਨਾ ਹੈ ਸੋ ਕਰਦਿਆਂ ਦੀ ਵੀ ਡਿਊਟੀ ਹੁੰਦੀ ਕਿ ਬੈਠ ਕੇ ਪਾਠ ਸੁਣੇ ਕੋਈ ਨਾ ਕੋਈ ਜਰੂਰ ਜਿਹੜਾ ਉਹ ਬੈਠ ਕੇ ਪਾਠ ਸੁਣੇ ਉਹ ਦਾ ਆਰਿਵਨਾ ਦੁਜਾ ਤੋਂ ਕਰਾਵੀ ਚੋਲੀ ਤੋਂ ਮੇਰੇ ਕੰਨ ਰੰਜਨ ਕੋ ਪਰ ਪ੍ਰਿਆ ਕੀ ਆ ਮਰੇ ਗੋਰੀ ਦੰਤਾਂ ਕੋ ਤੁਹ ਸਹਾਰਾ ਤੁਝ ਦੇ ਮੈਂ ਕੋਇ ਰਾਹ ਦੇ ਤੀਕਾ ਕਿਵੇਂ ਚੜ ਦੇਉਂ ਤੀਕਾ ਜੀਵਨ ਤੋਂ ਪੜੀਏ ਸੋਹਰੇ ਆਤਮਾ ਨਾ ਤਾਰ ਸੁਸੁਣ ਕੋ ਜੋੜ ਤਸਰ ਉਹ ਹੀ ਅੰਦੇ ਨੇ ਉਹ ਖਾਰੇ ਦਾ ਸੰਦਪ ਤੇ ਖਾਤੋੜੇ ਮੋਚੇ ਨਹੀਂ ਜਾਂਦੇ ਇਹ ਜੁਗਾਂ ਨੂੰ ਸੋਈ ਗੁੱਝੇ ਉਹ ਵਾਲ ਤੋਂ ਆਦੀ ਪਾਲੀਏ ਹੁਣ ਪਾਇਏ ਨਹੀਂ ਭਲ ਨਾ ਕੋ ਲੁਗਮਾ ਰਮਤ ਜਾ ਲਈਏ ਯੱਦ ਨਾਲ ਚੁੱਪ ਲਗਣਾ ਤਾਂ ਕੋ ਅਸਰ ਰੋਪੇ ਆਵਾਜ਼ ਚੱਲੇ ਓ ਓ ਓ ਓ ਓ ਜਿਉਂ ਜਿਉਂ ਉਹ ਵੀ ਨਾ ਨਾ ਆਉਂਦੇ ਸੁਣ ਪਰ ਮੁਛੇ ਤੋ ਅਲਾਈ ਹਾਰੇ ਬੜੇ ਬੱਤ ਖੇ ਰੋਣ ਪੜੇ ਕਰਜ ਨਾ ਰਹੇ ਮੇਰਾ ਨੀਓ ਬਾਹਰ ਜਾ ਰਿਹਾ ਨਾ ਦੱਸਾਂ ਭਾਗ ਦੋਸਤਾਂ ਨੂੰ ਹਰ ਮੰਦਿਆਸਾ ਗਰਮ ਕਰੀਏ ਨਾ ਗਾਫ ਤੋਂ ਮਰਦਾ ਚੰਗੂੜੇ ਬਿਓ ਕਾੜੀਆਂ ਖੁਸ਼ ਖੁਸ ਲੈਂਦਾ ਹੁ ਤਪਰਾਈ ਯੱਥੇ ਕੋੜੇ ਤਰਨਾ ਦੇ ਮਾਇਂ ਹਰ ਨਾਮ ਤਰਨਾ ਖਾਣੇੰਦੋ ਰੰਗਾਂ ਦਾ ਰੰਗ ਆਈਆਂ ਰੰਗ ਮਰ ਮੈਂ ਬੁਝ ਗਏ ਐ ਸੁਨਾਰੇ ਆ ਰਹੇ ਸਨ We'll <laughs> ਪੈਨ ਤੋਂ ਬਾਅਦ ਅਰਦਾਸ ਹੁੰਦੀ ਹੈ ਸੋ ਪਹਿਲਾਂ ਕੀਰਤਨ ਹੋਇਆ ਸੀ ਔਰ ਫਿਰ ਅਰਦਾਸ ਹੋਣ ਉਪਰੰਤ ਦਸਤਾਰ ਬੰਦੀ ਦੀ ਰਸਮ ਜਿਹੜੀ ਉਹ ਸ਼ੁਰੂ ਹੁੰਦੀ ਹੈ ਸੋ ਜਿਹੜੀਆਂ ਦਸਤਾਰਾਂ ਹੁੰਦੀਆਂ ਨਾ ਨਾਨਕਾ ਪਰਿਵਾਰ ਲੈ ਕੇ ਆਂਦਾ ਹੈ ਔਰ ਇਹ ਦਸਤਾਰ ਬੰਦੀ ਫਿਰ ਇਸ ਤਰ੍ਹਾਂ ਸ਼ੁਰੂ ਹੁੰਦੀ ਹੈ ਬੱਚਿਆਂ ਨੂੰ ਪੱਗਾ ਬੰਨੀ ਜਾਂਦੀ ਹੈ ਸੋ ਵਾਹਿਗੁਰੂ ਕਰੇ ਇਹ ਹਮੇਸ਼ਾ ਹੀ ਸਿੱਖੀ ਸਰੂਪ ਦੇ ਵਿੱਚ ਰਹਿਣ ਤੇ ਇਸ ਤਰ੍ਹਾਂ ਫਿਰ ਇਹਨਾਂ ਨੂੰ ਪਗੜੀ ਜਿਹੜੀ ਉਹ ਬੰਨੀ ਜਾਂਦੀ ਹੈ ਸਜਾਈ ਜਾਂਦੀ ਹੈ ਇਹ ਬਹੁਤ ਵਧੀਆ ਰਸਮ ਹੋਈ ਹੈ ਤੇ ਫਿਰ ਬਹੁਤ ਜ਼ਿਆਦਾ ਮਜ਼ਾ ਆਇਆ ਵਾਇਕ੍ਰਿਤ ਦੀ ਕਿਰਪਾ ਨਾਲ ਸਾਰੇ ਕਾਰਜ ਜਿਹੜੇ ਬਹੁਤ ਵਧੀਆ ਜਿਹੜੇ ਉਹ ਕੰਪਲੀਟ ਹੋਏ ਆ। ਔਰ ਫਿਰ ਉਸ ਤੋਂ ਬਾਅਦ ਜਿਹੜਾ ਨੱਚਣ ਕੌਣ ਦਾ ਜਿਹੜਾ ਪ੍ਰੋਗਰਾਮ ਸੀ ਉਹ ਹੋਇਆ। ਸਾਰਿਆਂ ਨੇ ਬੜਾ ਇੰਜੋਏ ਕੀਤਾ ਹੁਣ ਤੁਸੀਂ ਆਪ ਵੀ ਅੱਗੇ ਦੇਖ ਲਓ ਸਾਰਾ। ਜੈ ਜੈ ਭੋਗ ਪਰਕੀ ਨੇ ਦੇਰਿਆ ਦੇਤੂ ਬੂਤਰ ਭਣ ਕੇ ਪੇਰੀਆਂ ਦੇਤੂ ਬੂਤਰ ਭਣ ਕੇ ਪੇਰੀਆਂ ਦੇਤੂ ਬੂਤਰ ਭਣ ਕੇ ਪੇਰੀਆਂ ਜੱਦੀ ਨੀ ਤੇ ਨੂੰ ਕੈ ਨੂੰ ਚਾੜੀ ਕੇ ਗੋਰੀ ਦਿੱਤੀ ਨੂੰ बेवाया करो बेवाया करो पत्ते तोड़ तोड़ सीटीं बजाया करो पत्ते तोड़ तोड़ सीटीं बजाया करो पत्ते तोड़ तोड़ सीटीं बजाया करो मामा वाली रो सके ले माए निकली खुली दाव ले आ निकली

ਸੋ ਐਨੇ ਮੇਰੇ ਫਰੈਂਡਸ ਤੇ ਉਹਨਾਂ ਦੀ ਫੈਮਿਲੀ ਉਹਨਾਂ ਦੇ ਬੱਚੇ ਸੋ ਜਿਹੜੇ ਫਰੈਂਡ ਸਰਕਲ ਹੁੰਦਾ ਨਾ ਜਦੋਂ ਉਹ ਮਤਲਬ ਸਾਡੇ ਕਿਸੇ ਫੰਕਸ਼ਨ 'ਤੇ ਪਹੁੰਚਦਾ ਹੈ ਨਾ ਤੇ ਮਾਨੂੰ ਇੰਨਾ ਜ਼ਿਆਦਾ ਸਕੂਨ ਮਿਲ ਰਿਹਾ ਹੈ ਨਾ ਸੋ ਮੈਂ ਵੀਡੀਓ ਬਣਾਉਂ ਕਿਉਂਕਿ ਉਹ ਚਲੇ ਗਈ ਸੀ ਉਹਨਾਂ ਦੀ ਜ਼ਿਆਦਾ ਵੀਡੀਓ ਰਿਕਾਰਡ ਨਹੀਂ ਕਰ ਪਾਈ ਸੋ ਬਹੁਤ ਮਜ਼ਾ ਆਇਆ ਔਰ ਥੈਂਕ ਯੂ ਵੈਰੀ ਮੱਚ ਕਿ ਉਹ ਬੱਚਿਆਂ ਨੂੰ ਆਸ਼ੀਰਵਾਦ ਦੇਣ ਪਹੁੰਚੇ ਥੈਂਕ ਯੂ